ਹਾਂਜੀ, Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਸੀਨੀਵਾਲ ਖੁਰਦ, ਜ਼ਿਲ੍ਹਾ ਬਰਨਾਲਾ। ਇੱਥੇ ਇੱਕ ਵੀਰ ਨੇ ਦੇਸੀ ਮੁਰਗੀਆਂ ਦਾ ਕੰਮ ਸ਼ੁਰੂ ਕੀਤਾ ਹੋਇਆ। ਕਿਸੇ ਵੀ ਸਮੇਂ ਤੁਹਾਨੂੰ ਆਂਡਿਆਂ ਦੀ ਜ਼ਰੂਰਤ ਆ, ਪਿਓਰ ਦੇਸੀ ਆਂਡੇ ਜੋ ਬਿਨਾਂ ਫੀਡ ਤੋਂ ਦੇਸੀ ਖੁਰਾਕ ਨਾਲ ਤਿਆਰ ਆ, ਉਹ ਆਂਡੇ ਇਹਨਾਂ ਤੋਂ ਵੀਰਾਂ ਤੋਂ ਤੁਸੀਂ ਲੈ ਸਕਦੇ ਆ। ਆ ਦੇਖੋ, ਦੇਸੀ ਆਂਡੇ ਆ, ਆ ਦੇਸੀ ਨਾਗਾ ਦੇਖੋ, ਮੁਰਗੀਆਂ ਫਿਰਦੀਆਂ ਸਾਰੀਆਂ, ਠੀਕ ਆ। ਤੇ ਵੀਰ ਤੋਂ ਕਿਸੇ ਵੀ ਟਾਈਮ ਤੁਸੀਂ ਆਂਡੇ, ਦੇਸੀ ਆਂਡੇ ਪਿਓਰ ਘਰ ਵਾਸਤੇ ਲੈਣੇ ਆ ਜਾਂ ਡਾਈਟ ਵਾਸਤੇ ਲੈਣੇ ਆ ਜਾਂ ਬੱਚੇ ਕਢਾਉਣ ਦੀ ਖਾਤਰ ਲੈਣੇ ਆ, ਡੇਲੀ ਰੂਟੀਨ ਦੇ ਵਿੱਚ ਜਿਹੜੇ ਪਲੇਅਰ ਵੀ ਖਾਂਦੇ ਆ, ਠੀਕ ਆ, ਉਹ ਆਂਡੇ ਇਸ ਵੀਰ ਤੋਂ ਲੈ ਸਕਦੇ ਆ। ਤੇ ਹੋਰ ਵੀਰ ਬੱਚੇ ਵੀ ਕਢਵਾ ਕੇ ਦਿੰਦਾ। ਕਿਸੇ ਵੀ ਵੀਰ ਨੇ ਬੱਚੇ ਕਢਵਾਉਣੇ ਹੋਣ, ਵੀਰ ਦਾ ਨੰਬਰ ਅਸੀਂ ਸਕਰੀਨ ਤੇ ਮੈਂਸ਼ਨ ਕਰ ਦਿਆਂਗੇ, ਠੀਕ ਆ। ਤੇ ਪਿੰਡ ਸੀਨੀਵਾਲ ਖੁਰਦਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਨੂੰ ਦੇਸੀ ਆਂਡਿਆਂ ਦੀ ਜਾਂ ਚੂਚਿਆਂ ਦੀ ਜ਼ਰੂਰਤ ਹੋਵੇ, ਵੀਰ ਨਾਲ ਸੰਪਰਕ ਕਰ ਸਕਦਾ। ਮਿਹਰਬਾਨੀ ਜੀ।